ਵਾਲਮੀਕੀ ਧਰਮ ਕਾ ਵਿਕਾਸ ਹੋ, ਵਾਲਮੀਕੀ ਧਰਮ ਕਾ ਵਿਕਾਸ ਹੋ।
ਸੋ ਦੋਸਤੋ, ਬਹੁਤ ਬਹੁਤ ਧੰਨਵਾਦ ਕਰਦਾ ਮੈਂ ਵਪਾਰ ਮੰਡਲ ਦਾ, ਖਾਸ ਕਰਕੇ ਮੇਰੇ ਦੁਕਾਨਦਾਰ ਵੀਰਾਂ ਦਾ, ਜਿਹੜੀਆਂ ਅੱਜ ਇੱਕੀ ਤਰੀਕ ਦੀ ਪੰ- ਭਾਰਤ ਬੰਦ ਕੋਲ ਦੀ ਸੂਚਨਾ ਸੀ, ਉਹ ਬਿਲਕੁਲ ਉਹਦਾ ਖੰਡਨ ਕਰਦੇ ਆ। ਦੁਕਾਨਦਾਰ ਵੀਰ ਦੇਖਦੇ ਹੋ ਤੁਸੀਂ, ਦੁਕਾਨਾਂ ਖੁਲਵਾ ਕੇ, ਖਾਸ ਕਰਕੇ ਵਾਲਮੀਕੀ ਸਮਾਜ ਪੂਰੇ ਯੋਧੇ ਖੜੇ ਨੇ। ਸਾਰੇ ਵਾਲਮੀਕੀ ਸਮਾਜ ਦੇ ਪੂਰੇ ਬਾਜ਼ਾਰ ਨੂੰ ਬੇਨਤੀ ਕਰਦੇ ਆ ਅੱਜ ਦੇ ਟਾਈਮ 'ਚ ਕਿ ਕੋਈ ਬਾਜ਼ਾਰ 'ਚ ਦੁਕਾਨ ਬੰਦ ਨਾ ਹੋਵੇ, ਕਿਉਂਕਿ ਜਿਹੜੀ ਅੱਜ ਦੇ ਟਾਈਮ 'ਚ ਵਪਾਰ ਮੰਡਲ ਆ, ਬਹੁਤ ਖਸਤਾ ਹਾਲਤ ਹੋ ਚੁੱਕੀ ਆ। ਸਾਰੇ ਦੁਕਾਨਦਾਰ ਵੀਰਾਂ ਦਾ ਸਮਰਥਨ ਕਰਦੇ ਆ ਵਾਲਮੀਕੀ ਸਮਾਜ ਵੱਲੋਂ, ਦੁਕਾਨਾਂ ਖੁਲਵਾ ਰਹੇ ਆ ਆਪ ਲਵੇ ਖੜ ਕੇ। ਮਾਨਨੀय ਸੁਪਰੀਮ ਕੋਰਟ ਦਾ ਜੋ ਆਰਡਰ ਆਇਆ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਆਪਣੇ ਵੱਲੋਂ, ਆਪਣੀ ਸਾਰੇ ਵਾਲਮੀਕੀ ਸਮਾਜ ਵੱਲੋਂ, ਅਤੇ ਜਿਹੜੇ ਸ਼ਰਾਰਤੀ ਅਨਸਰ ਇਹ ਦੁਕਾਨਾਂ ਬੰਦ ਕਰਨ ਦੀ ਕੋਲ ਦੇ ਰਹੇ ਨੇ, ਉਹਨਾਂ ਦਾ ਬਾਈਕਾਟ ਅਤੇ ਉਹਨਾਂ ਦਾ ਖੰਡਨ ਕਰਦੇ ਹਾਂ। ਵਾਲਮੀਕੀ ਧਰਮ ਕਾ ਵਿਕਾਸ ਹੋ, ਵਾਲਮੀਕੀ ਧਰਮ ਕਾ ਵਿਕਾਸ ਹੋ। ਆਜੋ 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 ਵਪਾਰ ਆਜੋ ਆਜੋ ਤੁਸੀਂ ਆਪਣੀ ਵੀ ਗੱਲ ਤਾਂ ਵੀ ਖੜ ਜਾਓ।
ਸਾਡੇ ਸਵੀਪਰ ਯੂਨੀਅਨ ਦੇ ਸਾਡੇ ਸਵੀਪਰ ਯੂਨੀਅਨ ਦੇ ਪ੍ਰਧਾਨ ਸੁਨੀਲ ਕੁਮਾਰ ਵਡਲਾਨ ਜੀ ਅਤੇ ਸਾਡੀ ਸਾਰੀ ਟੀਮ ਉਹ ਪ੍ਰਧਾਨ ਜੀ, ਜਿਵੇਂ ਕਿ ਗਿੱਲ ਸਾਹਿਬ ਨੇ ਕਿਹਾ ਵੀ ਜਿਹੜਾ ਸੁਪਰੀਮ ਕੋਰਟ ਦਾ ਇਹ ਫੈਸਲਾ, ਉਹਦਾ ਅਸੀਂ ਦਿਲੋਂ ਸਵਾਗਤ ਕਰਦੇ ਹਾਂ ਤੇ ਜਿਹੜੀ ਅੱਜ ਇੱਕੀ ਦੀ ਭਾਰਤ ਬੰਦ ਦੀ ਕਾਲ ਤੀ, ਉਹਦਾ ਅਸੀਂ ਸਖਤ ਨਿੰਦਾ ਜੇ ਵਿਰੋਧ ਕਰਦੇ ਹਾਂ ਤੇ ਜਿੰਨੇ ਵੀ ਸਾਡੇ ਸ਼ਹਿਰ ਨਿਵਾਸੀ ਨੇ ਪਟਿਆਲਾ ਦੇ, ਉਹਨਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਨਿਧੜਕ ਹੋ ਕੇ ਆਪਣੀਆਂ ਦੁਕਾਨਾਂ ਖੋਲ੍ਹਣ, ਆਪਣਾ ਵਪਾਰ ਕਰਨ, ਕੋਈ ਉਹਨਾਂ ਨੂੰ ਸਮੱਸਿਆ ਨਹੀਂ ਆਊਗੀ।
ਕਰਨਾ ਉਹ ਤੁਹਾਡੀ ਦੁਕਾਨ ਦੇ ਮੂਹਰੇ ਲਾਏ ਸੀ।
ਸੋ ਸਾਡੇ ਹੁਣ ਸੁਨੀਲ ਕੁਮਾਰ ਵਿਟਲਾਨ ਜੀ, ਸਵੀਪਰ ਯੂਨੀਅਨ ਦੇ ਪ੍ਰਧਾਨ, ਉਹ ਵੀ ਆਪਣੇ ਦੋ ਵਿਚਾਰ ਦੇਣਗੇ।
ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਸਾਡੇ ਸੁਪਰੀਮ ਕੋਰਟ ਦੇ ਆਦੇਸ਼ ਜਿਹੜੇ ਇੱਕ ਅਗਸਤ ਨੂੰ ਜਿਹੜੇ ਲਾਗੂ ਹੋਏ ਨੇ, ਜਿਸ ਤਰੀਕੇ ਨਾਲ ਸਾਡੇ ਜਿਹੜੇ ਵਾਲਮੀਕੀ ਮਜ਼੍ਹਬੀ ਸਿੱਖ ਦਾ ਜਿਹੜਾ ਫੈਸਲਾ ਆਇਆ, ਅੱਜ ਅਸੀਂ ਸਮੁੱਚੇ ਸਾਡੇ ਵਾਲਮੀਕੀ ਸਮਾਜ ਵੱਲੋਂ, ਸਮੁੱਚੇ ਸਾਡੇ ਭਾਈਚਾਰੇ ਵੱਲੋਂ, ਸਮੁੱਚੇ ਸਾਡੇ ਸਫਾਈ ਕਰਮਚਾਰੀਆਂ ਵੱਲੋਂ ਅਸੀਂ ਅੱਜ ਸਵਾਗਤ ਕਰਦੇ ਹਾਂ। ਔਰ ਅੱਜ ਕੁਛ ਜਿਹੜੇ ਅਹ, ਕੁਛ ਕੈਟਾਗਰੀਆਂ ਵੱਲੋਂ ਜਿਹੜਾ ਅੱਜ ਇੱਕੀ ਅਗਸਤ ਨੂੰ ਜਿਹੜਾ ਭਾਰਤ ਬੰਦ ਦਾ ਜਿਹੜਾ ਕਾਲ ਕੀਤੀ ਗਈ ਸੀ, ਉਸੀ ਅੱਜ ਅਹ, ਉਸ ਦਾ ਅੱਜ ਅਸੀਂ ਘੋਰ ਨਿੰਦਾ ਕਰ ਰਹੇ ਹਾਂ ਔਰ ਸਮੂਹ ਸਾਡੇ ਸ਼ਹਿਰ ਨਿਵਾਸੀਆਂ, ਪਟਿਆਲਾ ਨਿਵਾਸੀਆਂ, ਸਮੂਹ ਸਾਡੇ ਅਹ, ਦੁਕਾਨਦਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਅੱਜ ਸਾਡੇ ਹੱਕ ਦੇ ਵਿੱਚ ਦੁਕਾਨਾਂ ਜਿਹੜੀ ਸਮੂਹ ਪਟਿਆਲੇ ਦੇ ਵਿੱਚ ਖੋਲ੍ਹੀ ਗਈਆਂ ਨੇ। ਬਹੁਤ ਬਹੁਤ ਕੋਟੀ ਕੋਟੀ ਸਮੁੱਚੀ ਸਾਡੀ ਜਿਹੜੀ ਵਪਾਰ ਸੈੱਲ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਜੈ ਵਾਲਮੀਕੀ, ਧੰਨਵਾਦ।
ਵਾਲਮੀਕੀ ਧਰਮ ਕਾ, ਵਾਲਮੀਕੀ ਧਰਮ ਕਾ।
ਫੋਟੋਆਂ ਖਿੱਚ ਲੈ, ਫੋਟੋਆਂ ਖਿੱਚ ਲੈ, ਫੋਟੋਆਂ ਦੋ ਤਿੰਨ।
प्रॉपर्टी बेचने और खरीदने के लिए संपर्क करें फेयर डील प्रॉपर्टीज।